ਤਾਂ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਤਿੰਨ ਨਿਹੰਗ ਸਿੰਘਾਂ ਦੇ ਬਾਣੇ ਵਾਲੇ ਵਿਅਕਤੀਆਂ ਨੇ ਪਹਿਲਾਂ ਇੱਕ ਨੌਜਵਾਨ ਦੀ ਕੁੱਟਮਾਰ ਕੀਤੀ ਅਤੇ ਬਾਅਦ ਵਿੱਚ ਉਸ ਦੀ ਆਲਟੋ ਕਾਰ ਖੋਹ ਕੇ ਫਰਾਰ ਹੋ ਗਏ। ਨੌਜਵਾਨ ਆਪਣੀ ਮੋਟਰ ਤੇ ਬੈਠਾ ਸੀ, ਆਲਟੋ ਕਾਰ ਕੋਲ ਹੀ ਖੜੀ ਸੀ। ਇਸ ਦੌਰਾਨ ਤਿੰਨ ਨੌਜਵਾਨ ਜੋ ਕਿ ਨਿਹੰਗ ਸਿੰਘਾਂ ਦੇ ਬਾਣੇ ਵਿੱਚ ਸੀ, ਉਹ ਆਉਂਦੇ ਨੇ ਅਤੇ ਨੌਜਵਾਨ ਨੂੰ ਕਿਰਪਾਨਾਂ ਮਾਰ ਕੇ ਮੋਟਰ ਤੋਂ ਭਜਾ ਦਿੰਦੇ ਨੇ। ਨੌਜਵਾਨ ਕਣਕ ਵਿੱਚੋਂ ਦੀ ਭੱਜਦਾ ਸਾਫ਼ ਦਿਖਾਈ ਦੇ ਰਿਹਾ ਹੈ, ਜਿਸ ਤੋਂ ਬਾਅਦ ਇਹ ਵਿਅਕਤੀ ਉਸ ਤੋਂ ਗੱਡੀ ਦੀ ਚਾਬੀ ਖੋਹਦੇ ਨੇ ਅਤੇ ਫਿਰ ਮੌਕੇ ਤੋਂ ਫਰਾਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਨੌਜਵਾਨ ਉਹਨਾਂ ਦੇ ਪਿੱਛੇ ਵੀ ਭੱਜਦਾ ਹੈ। ਦੂਜੇ ਲੋਕ ਵੀ ਉੱਥੇ ਖੜ ਕੇ ਇਸ ਪੂਰੇ ਕਾਰਨਾਮੇ ਨੂੰ ਦੇਖਦੇ ਨੇ। ਉਧਰ ਇਸ ਪੂਰੇ ਘਟਨਾ ਦੀਆਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ।
ਉੱਥੇ ਮਾਰਨ ਲੱਗ ਗਏ, ਮਾਰੀਆਂ ਨੇ ਉਹ ਤਾਂ ਭੱਜ ਵੀ ਗਏ ਜਦੋਂ ਮੋਟਰ। ਉਹ ਪਰੇ ਵਾਲੀ ਨੂੰ ਟਾਕੀ ਖੋਲ੍ਹਦੀ ਸੀ।
ਉਹ
ਇਹ ਗਲਾਸਾਂ ਲਗਾਇਆ ਨੇ। ਉਹ ਮਾਰੀ ਮੋਟੀ।
ਹਾਂ, ਹਾਂ।
ਤਾਂ ਲੁਧਿਆਣਾ ਦੇ ਪਿੰਡ ਸੰਗੋਵਾਲ ਦੀ ਇਹ ਪੂਰੀ ਘਟਨਾ ਹੈ, ਜਿੱਥੇ ਕਿ ਮੋਟਰ ਤੇ ਖੜੇ ਇੱਕ ਮੁੰਡੇ ਤੋਂ ਤਿੰਨ ਲੁਟੇਰੇ ਜੋ ਕਿ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਅਤੇ ਨਿਹੰਗ ਸਿੰਘਾਂ ਵਾਲਾ ਇਹਨਾਂ ਵੱਲੋਂ ਬਾਣਾ ਪਾਇਆ ਹੋਇਆ ਸੀ, ਜਿਨ੍ਹਾਂ ਵੱਲੋਂ ਕਿਰਪਾਨਾਂ ਮਾਰ ਕੇ ਪਹਿਲਾਂ ਨੌਜਵਾਨ ਨੂੰ ਮੋਟਰ ਤੋਂ ਭਜਾ ਦਿੱਤਾ ਜਾਂਦਾ ਹੈ, ਉਸ ਦੀ ਗੱਡੀ ਦੀ ਚਾਬੀ ਖੋਹ ਲਈ ਜਾਂਦੀ ਹੈ ਅਤੇ ਫਿਰ ਉਸ ਦੀ ਗੱਡੀ ਜੋ ਕਿ ਕਾਲੇ ਰੰਗ ਦੀ ਸੀ, ਆਲਟੋ ਕਾਰ, ਉਸ ਤੋਂ ਖੋਹ ਕੇ ਫਰਾਰ ਹੋ ਜਾਂਦੇ ਨੇ।
ਉੱਥੇ ਮਾਰਨ ਲੱਗ ਗਏ, ਮਾਰੀਆਂ ਨੇ ਉਹ।
ਉਹ ਤਾਂ ਭੱਜ ਵੀ ਗਏ ਜਾਂਦਾ ਮੁੰਡਾ। ਉਹ ਪਰੇ ਵਾਲੀ ਨੂੰ ਟਾਕੀ ਖੋਲ੍ਹਦੀ ਸੀ।
ਉਹ
ਇਹ ਗਲਾਸਾਂ ਦਿਖਾਇਆ ਉਹਨੇ। ਉਹ ਮੈਂ ਉੱਠ
ਹੂੰ ਹੂੰ ਹੂੰ। ਹਾਂ ਹਾਂ।
ਕਿੰਨਾ ਬੋਲਦਾ।
ਇਹ ਸਾਰੀਆਂ ਵੀ ਉੱਥੇ ਵੀ। ਹੂੰ।
ਉਧਰ ਹੁਣ ਨੌਜਵਾਨ ਵੱਲੋਂ ਪੁਲਿਸ ਕੋਲ ਇਸ ਪੂਰੇ ਮਾਮਲੇ ਦੀ ਸੂਚਨਾ ਦਿੱਤੀ ਗਈ ਹੈ ਅਤੇ ਇਹਨਾਂ ਨਿਹੰਗ ਸਿੰਘ ਦੇ ਬਾਣੇ ਵਾਲੇ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰਵਾਇਆ ਗਿਆ ਹੈ। ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਤਿੰਨ ਨਿਹੰਗ ਸਿੰਘਾਂ ਦੇ ਬਾਣੇ ਵਾਲੇ ਵਿਅਕਤੀ ਮੋਟਰਸਾਈਕਲ ਤੇ ਆਉਂਦੇ ਨੇ ਅਤੇ ਨੌਜਵਾਨ ਦੀ ਕਾਰ ਖੋਹ ਕੇ ਫਰਾਰ ਹੋ ਜਾਂਦੇ ਨੇ। ਇਸ ਦੌਰਾਨ ਨੌਜਵਾਨ ਪਹਿਲਾਂ ਕਣਕ 'ਚੋਂ ਭੱਜਦਾ ਨਜ਼ਰ ਆਉਂਦਾ ਹੈ ਅਤੇ ਫਿਰ ਜਦੋਂ ਇਹ ਕਾਰ ਖੋਹਣ ਦੀ ਕੋਸ਼ਿਸ਼ ਕਰਦੇ ਨੇ ਤਾਂ ਦੂਜਾ ਨੌਜਵਾਨ ਵੀ ਕਾਰ ਦੇ ਕੋਲ ਆ ਕੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ, ਪਰ ਇਹ ਨਿਹੰਗ ਸਿੰਘ ਉਸ ਨੂੰ ਵੀ ਡਰਾ ਦਿੰਦੇ ਨੇ ਅਤੇ ਮੌਕੇ ਤੋਂ ਕਾਰ ਲੈ ਕੇ ਫਰਾਰ ਹੋ ਜਾਂਦੇ ਨੇ। Bureau report, Central Punjab TV.